Hello friends, welcome to my channel Mitti Punjab Di. ਅੱਜ ਸਿੱਖਨਾਮਾ ਦੀ ਆਪਾਂ ਇੱਕ ਹੋਰ ਸਾਖੀ ਜਾਂ ਕਹਾਣੀ ਲੈ ਕੇ ਆਏ ਹਾਂ। ਇਹਦੇ ਵਿੱਚ ਆਪਾਂ ਜਾਣਾਂਗੇ ਜੈਕਾਰਾ ਕੀ ਹੈ। ਜੈਕਾਰਾ ਕੋਈ ਰਸਮ ਜਾਂ ਬੋਲਾ ਨਹੀਂ ਹੈ ਜੋ ਆਮ ਸਮਝ ਲੈਂਦੇ ਆ। ਜੈਕਾਰਾ ਸੱਚ ਦੀ ਆਵਾਜ਼ ਹੈ। ਇਹ ਸਦਾ ਸੱਤ ਤੇ ਅਕਾਲੀ ਬੋਲਾ ਹੈ ਜਿਸ ਉੱਪਰ ਕਾਲ ਦਾ ਪ੍ਰਭਾਵ ਨਹੀਂ ਹੈ। ਹਾਂ, ਜੈਕਾਰੇ ਦਾ ਅਸਰ ਕਾਲ ਦੇ ਤਾਂ ਹਾਲਾਤ ਉੱਤੇ ਜ਼ਰੂਰ ਹੁੰਦਾ ਹੈ। ਇੱਕ ਥੱਕਿਆ ਹਾਰਿਆ ਸ਼ਕਤੀਹੀਣ ਹੋਇਆ ਸਿੱਖ ਜਦੋਂ ਉੱਚੀ ਆਵਾਜ਼ ਵਿੱਚ ਜੈਕਾਰਾ ਗਜਾਉਂਦਾ ਹੈ ਜਾਂ ਫਿਰ ਕੰਨੀਂ ਵੀ ਸੁਣਦਾ ਤਾਂ ਸਾਰੀ ਖਿੰਡੀ ਹੋਈ ਤਾਕਤ ਇਕੱਠੀ ਹੋ ਕੇ ਸਿੱਖ ਦੇ ਅੰਦਰ ਤੱਕ ਭਰ ਜਾਂਦੀ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਲੈਂਸ 'ਤੇ ਕੇਂਦਰਿਤ ਹੋ ਕੇ ਅੱਗ ਲਾ ਦਿੰਦੀਆਂ। ਜੈਕਾਰਾ ਇੱਕ ਪ੍ਰਣ ਹੈ। ਖਾਲਸਾ ਜ਼ੁਲਮ ਅਤੇ ਜ਼ਾਲਮ ਦੇ ਵਿਰੁੱਧ ਡਟ ਕੇ ਲੜੇਗਾ, ਪੁਰਜਾ ਪੁਰਜਾ ਕੱਟ ਮਰੂ ਪਰ ਹਾਰੇਗਾ ਨਹੀਂ, ਸਗੋਂ ਨਿਹਾਲ ਹੋਏਗਾ, ਅਕਾਲ 'ਚ ਲੀਨ ਹੋਏਗਾ। ਜੈਕਾਰਾ ਸੱਚ ਅਤੇ ਧਰਮ ਦੀ ਬੁਲੰਦ ਆਵਾਜ਼ ਹੈ। ਬੁਜ਼ਦਿਲ, ਕਾਇਰ ਅਤੇ ਅਧਰਮੀ ਨੂੰ ਤਾਂ ਵੈ ਜੈਕਾਰੇ ਤੋਂ ਵੈਸੇ ਡਰ ਲੱਗਦਾ ਹੈ। ਜੈਕਾਰਾ ਜਿੱਤ ਦਾ ਦੂਜਾ ਨਾਮ ਹੈ। ਗੁਰੂ ਸਾਹਿਬ ਦੇ ਬੋਲ ਹਨ, ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦੇਈਓ, ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਤਿਪਾਰਨ ਜੈਤੰਗ। ਜੈਕਾਰਾ ਗਜਾਵੇ ਨਿਹਾਲ ਹੋ ਜਾਵੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਧੰਨਵਾਦ।